ਪਹਾਨਾ ਸਿੱਧੂ ਜਿਨੇ ਲੰਬੇ ਸਮੇਂ ਤੋਂ ਲੈ ਕੇ ਪੰਜਾਬ ਦੇ ਵਿੱਚ ਹਰ ਉਸ ਮੁੱਦੇ ਤੇ ਗੱਲ ਕੀਤੀ ਹੈ ਜਿਹੜਾ ਮੁੱਦਾ ਪੰਜਾਬ ਦੇ ਵਿਰੋਧ ਦੇ ਵਿੱਚ ਆ ਕੇ ਖੜਦਾ ਹੈ ਸੋ ਮੈਂ ਬੇਨਤੀ ਕਰਦਾ ਵੀਰ ਪਹਾਨਾ ਸਿੱਧੂ 5 ਮਿੰਟ ਵਾਸਤੇ ਉਹ ਸੰਗਤਾਂ ਦੇ ਨਾਲ ਸੰਖੇਪ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਸ੍ਰੀ ਅਕਾਲ ਜਿੰਨੇ ਵੀ ਸਤਿਕਾਰਯੋਗ ਨੌਜਵਾਨ ਸਾਥੀ ਮਾਮਾ ਬਜ਼ੁਰਗ ਇਸ ਹੀ ਦਰਦੀ ਧਰਤੀ ਦੇ ਪਹੁੰਚੇ ਹੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪੰਜਾਬ ਦੇ ਹਾਲਾਤ ਹੋਏ ਨੇਗੇ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਸਾਨੂੰ ਰੋਜ਼ ਹੀ ਮੀਡੀਆ ਪੁੱਛਦਾ ਰਹਿੰਦਾ ਤੁਸੀਂ ਰੋਜ਼ ਹੀ ਧਰਨੇ ਲਾਉਨੇ ਹੋ ਰੋਜ਼ ਹੀ ਮੁਜ਼ਾਰੇ ਕਰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਨੂੰ ਸਵਾਲ ਪੁੱਛਦਾ ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਭਰਾ ਆਏ ਹੋ ਕੀ ਤੁਸੀਂ ਦੱਸੋ ਜੇ ਮੈਂ ਸੀ ਕਹਣਾ ਵੀ ਸੀ ਯਾਦ ਨਹੀਂ ਹੈਗੇ ਮੀਡੀਆ ਆਜ਼ਾਦ ਹੈਗਾ ਜਿਸ ਤਰ੍ਹਾਂ ਮੀਡੀਆ ਤੋਂ ਸਰਕਾਰਾਂ ਆਪਣੀਆਂ ਕਾਰਵਾਈਆਂ ਕਰਾਉਂਦੀਆਂ ਨੇ ਕਿਉਂ ਉਹ ਸਭ ਨੂੰ ਪਤਾ ਹੀ ਆ ਜਦੋਂ ਜ਼ਿਲ੍ਹਾ ਦੇ ਵਿੱਚ ਜਾਣੇ ਆ ਥਾਣਾ ਦੇ ਵਿੱਚ ਜਾਣੇ ਆ ਜਦੋਂ ਝੂਠੇ ਪਰਚੇ ਪਾਉਂਦੇ ਨੇ ਸਰਕਾਰਾਂ ਤਾਂ ਜਦੋਂ ਪ੍ਰਸ਼ਾਸਨ ਨਾਲ ਨੂੰ ਪੁੱਛਦੇ ਆ ਅਧਿਕਾਰੀਆਂ ਨੂੰ ਵੀ ਸਾਡਾ ਕੀ ਕਸੂਰ ਆ ਦੱਸੋ ਬਈ ਪ੍ਰਸ਼ਾਸਨ ਕਹਿੰਦਾ ਅਸੀਂ ਵੀ ਨਹੀਂ ਯਾਦ ਹੈਗੇ ਪੁਲਿਸ ਕਹਿੰਦੇ ਅਸੀਂ ਵੀ ਨਹੀਂ ਯਾਦ ਹੈਗੇ ਕਿਉਂਕਿ ਪਤਾ ਜਿਨ੍ਹਾਂ ਨੂੰ ਆਖਰਾਂ ਮੈਂ ਸੀ ਕੁਰਸੀਆਂ ਦੇ ਉੱਪਰ ਬਿਠਾਇਆ ਉਹ ਸਾਡੇ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਅੱਜ 50 ਦਿਨ ਦੇ ਤਕਰੀਬਨ ਤਕਰੀਬਨ ਸਰਦਾਰ ਦੀ ਜਿੱਤੀ ਡੱਲੇਵਾਲ ਸਾਹਿਬ ਨੂੰ ਮਰਨ ਬਾਅਦ ਉੱਪਰ ਬੈਠੇ ਨੂੰ ਹੋ ਗਏ ਅੱਜ ਤੱਕ ਕੋਈ ਵੀ ਜਿਹੜੇ ਪੰਜਾਬ ਦਾ ਚੁਣਿਆ ਹੋਇਆ ਨੁਮਾਇੰਦਾ ਜਾਂ ਅੱਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਸਵਾ ਤਿੰਨ ਕਰੋੜ ਬੋਰਡ ਦਾ ਮਾਲਕ ਆ 10 ਭਰਾਵਾ ਕਿਦਾਂ ਦਾ ਜਾ ਕੇ ਪੰਜਾਬ ਦੀ ਗੱਲ ਕੀਤੀ ਆ ਕਿਦਣ ਦਾ ਜਾ ਕੇ ਦਿੱਲੀ ਮੂਰੇ ਧਰਨਾ ਲਾਇਆ ਹੈ ਕਿ ਸਾਡਾ ਜਿੰਨਾਂ ਨੇ ਦੇਸ਼ ਨੂੰ ਉਜਾੜ ਕਰਵਾਇਆ 90% ਕੁਰਬਾਨੀਆਂ ਦਿੱਤੀਆਂ ਅੱਜ ਉਹ ਪੰਜਾਬ ਦਿੱਲੀ ਦੇ ਵਿੱਚ ਆ ਕੇ ਆਪਣੇ ਮੰਗਾ ਆਪਣਾ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦਾ ਦੱਸੇ ਦੇਵ ਪੰਜਾਬ ਦਾ ਮੁੱਖ ਮੰਤਰੀ ਜਵਾਬ ਇੱਕ ਦਿਨ ਵੀ ਕਿਤੇ ਪੰਜਾਬ ਦੀ ਗੱਲ ਕੀਤੀ ਹੋਵੇ ਤੀਜੇ ਦਿਨ ਕਿਤੇ ਕੇਸਰੀਵਾਲ ਨੂੰ ਛਡਾਉਣ ਲਈ ਧਰਨਾ ਲਾਉਣੇ ਜਾਂਦਾ ਕਿਤੇ ਸੰਜੇ ਸਿੰਘ ਨੂੰ ਕਿਤੇ ਬੋਟਾ ਮੰਗ ਲਈ ਦਿੱਲੀ ਦੇ ਵਿੱਚ ਜਾਂਦੇ ਨੇ ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਉਂ ਨਹੀਂ ਜਾਂਦੇ ਇਸ ਕਰਕੇ ਅੱਜ ਹਰੇਕ ਵਰਗਾ ਜਿਹੜਾ ਅੱਜ ਦੁਖੀ ਆ ਪੰਜਾਬ ਦੀ ਜਿਹੜਾ ਵੀ ਕੋਈ ਨੌਜਵਾਨ ਗੱਲ ਕਰਦਾ ਆਪਣੇ ਹੱਕਾਂ ਦੀ ਗੱਲ ਕਰਦਾ ਆਪਣੇ ਪੰਥ ਦੀ ਗੱਲ ਕਰਦਾ ਆਪਣੀ ਕੌਮ ਦੀ ਗੱਲ ਕਰਦਾ ਚੱਲ ਜੇਲ੍ਹ ਚ ਜਾ ਫਿਰ ਚੱਕੋ ਮਰਵਾ ਦਿੱਤਾ ਜਾਂਦਾ ਇਹ ਕੁਛ ਪੰਜਾਬ ਦੇ ਵਿੱਚ ਹੋ ਰਿਹਾ ਹੈ ਇਹ ਹਾਲਾਤਾਂ ਨੂੰ ਦੇਖਦੇ ਹੋਏ ਇਹ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਕਿ ਇੱਥੇ ਕੱਟ ਕੀਤਾ ਗਿਆ ਇੱਕ ਨਵੀਂ ਪਾਰਟੀ ਦੀ ਜਿਹੜੀ ਕਿ ਐਲਾਨ ਹੋਣਾ ਸਾਡੇ ਨੌਜਵਾਨਾਂ ਸਾਡੇ ਨੌਜਵਾਨਾਂ ਵੱਲੋਂ ਸਾਡਾ ਪੂਰਨ ਸਮਰਥਨ ਪਰ ਜਿਹੜੇ ਅੱਜ ਵੱਡੇ ਪੰਜਾਬ ਦੇ ਦਰਦੀ ਕਾਉਣ ਵਾਲੇ ਖੇਤਰੀ ਪਾਰਟੀ ਕਾਉਣ ਵਾਲੇ ਮਨ ਨੂੰ ਇੱਕੋ ਗੱਲ ਕਹਿਣਾ ਚਾਹਣਾ ਦੂਜੇ ਤੀਜੇ ਦਿਨੋਂ ਅੰਮ੍ਰਿਤਪਾਲ ਤੇ ਭਾਈ ਸਾਹਿਬ ਦੇ ਖਿਲਾਫ ਮੈਣ ਦਿੰਦਾ ਸੁਖਵੀਰ ਬੰਦ ਦੇ ਅੱਜ ਤੇਰਾ 20000 ਆਗੂ ਤਾਂ 15 ਤੋਂ 20000 ਆਗੂ ਤੇਰਾ ਹੋਣਾ ਨਹੀਂ ਬਸ 10000 ਆਗੂ ਤੇਰਾ ਪੂਰੇ ਪੰਜਾਬ ਦੇ ਵਿੱਚ ਮੈਂ ਕਹਿਣਾ ਚਾਹਣਾ ਜੇ ਤੂੰ ਆਪਣਾ ਕੱਖ ਬਚਾਉਣਾ ਚਾਹਣਾ ਤੂੰ ਰੋਜ਼ ਹੀ ਗੱਲ ਕਰਦਾ ਕਿ ਕਾਲੀਦਾਲ ਦਾ ਬੜਾ-ਬੜਾ ਸੰਘਰਸ਼ ਰਿਹਾ ਬੜਾ-ਬੜਾ ਯੋਗਦਾਨ ਪਾਇਆ ਪੰਜਾਬ ਲਈ ਅਸੀਂ ਮੰਨਦੇ ਆ ਸਾਡੇ ਵੀ ਦਾਦਿਆਂ ਨੇ ਜਿੱਲਾ ਕਟਿਆ ਕਾਲੀਦਾਲ ਲਈ ਯੋਗਦਾਨ ਪਾਇਆ ਪਰ ਦੇ ਤੂੰ ਚੌੜਾ ਕਾਲੀਦਾਲ ਬਚਾਉਣਾ ਤਾਂ ਧੰਨਵਾਹ ਲਾਣ ਕਰਦਾ ਤੈਨੂੰ ਚੈਲੰਜ ਕਰਦਾ ਤੇਰਾ 10-15000 ਜਿੰਨਾ ਆਗੂ ਆ ਜਿੰਨਾਂ ਨੇ ਸਿਰਫ ਤੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੰਦੀ ਸਿੰਘਾਂ ਲਈ ਇੱਕ ਮਹੀਨਾ ਦਿੱਲੀ ਦੇ ਵਿੱਚ ਧਰਨਾ ਚਲਾ ਕੇ ਦਿਖਾ ਦੇ ਤਾਂ ਤੇਰਾ ਕੱਖ ਵੱਜ ਜੂ ਨਹੀਂ ਡਰਾਮੇ ਕਰਨੇ ਦੂਜੇ ਤੀਜੇ ਨੇ ਬੰਦ ਕਰਦੇ ਪੰਜਾਬ ਦੇ ਵਿੱਚੋਂ ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਤੁਹਾਨੂੰ ਸਭ ਨੂੰ ਪਤਾ ਹੈ ਜੋਗੋ ਤੁਸੀਂ ਕਾਲ ਤੱਕ ਸੁਣੋ ਅੱਜ ਦੋ ਕੱਠ ਹੋਏ ਨੇਗੇ ਇਸ ਮੁਕਸਰ ਦੀ ਧਰਤੀ ਤੇ ਇੱਕ ਕੱਠਾ ਇਕੱਠਾ ਹੋਇਆ ਜਿਹੜਾ ਕਿ ਕਾਲ ਤਖਸਾਬ ਨਾਲ ਮੱਥਾ ਲਾਈ ਖੜਾ ਦੂਜਾ ਕੱਠਾ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ ਉਹ ਕੱਠਾ ਆ ਉਹ ਤੁਸੀਂ ਜਾਗਦੇ ਜ਼ਮੀਰਾਂ ਵਾਲੇ ਲੋਕੋ ਇਹਨਾਂ ਨੇ ਕਾਲ ਤਖਸਾਬ ਨਾਲ ਮੱਥਾ ਲਾਇਆ ਤੇ ਸਾਡਾ ਮੱਥਾ ਉਹ ਸੈਂਟਰ ਸਰਕਾਰ ਨਾਲ ਤੇ ਉਹ ਪੰਜਾਬ ਸਰਕਾਰ ਨਾਲ ਅਸੀਂ ਇਹਨਾਂ ਦੇ ਮੰਜੀ ਪੜੀ ਉਸ ਤਰ੍ਹਾਂ ਠੋਕਾਂਗੇ ਤੁਸੀਂ ਦੇਖਦੇ ਜਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪੈਰਾਂ ਥੱਲੇ ਅਗਮਚਾ ਦੇਾਂਗੇ ਇੰਨਾ ਬੇਈਮਾਨਤਾ ਦਾ ਸਖਤ ਤਾਇ ਸਖੋ ਕੇ ਪਰਾਂ ਮਾਰਾਂਗੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ ਹੈ ਜਿੱਲੇ ਛਟਾਇਆ ਹੈ ਝੂਠੇ ਪਰਚੇ ਪਾਏ ਨੇ ਮੈਨੂੰ ਮੀਡੀਆ ਜਵਾਬ ਦੇ ਦੇ ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇ ਦੇਣ ਕੀ ਤੁਹਾਡੇ ਨਾਲ ੱਟਕਾ ਹੋ ਨਹੀਂ ਰਿਹਾ ਕੀ ਤੁਹਾਡੇ ਨਾਲ ੱਟਕੇ ਨਾਲ ਆਪਣੀ ਹਕੂਮਤ ਚਾਉਂਦੇ ਨਹੀਂ ਹੈ ਮੀਡੀਆ ਦੇ ਉੱਪਰ ਜਾਂ ਪ੍ਰਸ਼ਾਸਨ ਉੱਪਰ ਜਿੰਨੇ ਵੀ ਪੁਲਿਸ ਅਧਿਕਾਰੀ ਨੇ ਮੈਨੂੰ ਉਹ ਜਵਾਬ ਦੇ ਦੇਣਾ ਐਸਐਸਪੀ ਜਵਾਬ ਦੇ ਦੇ ਡੀਐਸਪੀ ਜਵਾਬ ਦੇ ਦੇ ਜਿੱਡੇ ਵੀ ਵੱਡੇ ਅਧਿਕਾਰੀ ਨੂੰ ਵੀ ਜਵਾਬ ਦੇ ਦੇਣਾ ਇਹ ਕੁਛ ਪੰਜਾਬ ਦੇ ਵਿੱਚ ਹੋ ਰਿਹਾ ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਨਾ ਦਿੱਤੇ ਹੁੰਦੇ ਹੱਕਾਂ ਦੀ ਗੱਲ ਕੀਤੀ ਹੁੰਦੀ ਨਾਜ ਧਰਨੇ ਲਾਉਣ ਦੀ ਲੋੜ ਸੀ ਨਾਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀਗੀ ਇਹਨਾਂ ਨੇ ਹਾਲਾਤਾਂ ਕਰਕੇ ਇਹਨਾਂ ਨੇ ਜੋ ਕੁਛ ਪੰਜਾਬ ਨੇ ਕਰਾਇਆ ਕੋਈ ਵੀ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਮੈਂ ਕੋਈ ਗੱਲ ਕਹਿਣਾ ਚਾਹਣਾ ਭਾਈ ਅੰਮਰਤਪਾਲ ਜੀ ਆ ਜੇਲ੍ਹ ਦੇ ਵਿੱਚ ਨੇ ਅੱਜ ਸਾਡੇ ਕੋਲੇ ਐਮਪੀ ਸਰਦਾਰ ਜੀ ਖਾਲਸਾ ਜੀ ਬੈਠੇ ਨੇਗੇ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿਸੇ ਪ੍ਰਕਾਰ ਕਿਸੇ ਅਧਿਕਾਰੀ ਤੋਂ ਦਬਣ ਚੁ ਗੰਦੀ ਲੋੜ ਨਹੀਂ ਤੁਸੀਂ ਗੱਲ ਆਪਾਂ ਗੱਲ ਠੰਡੀ ਨਹੀਂ ਕਰੇ ਵੀ ਕਰਨੀ ਆਪਾਂ ਗੱਲ ਆਪਣੇ ਹੱਕਾਂ ਦੀ ਹਿੱਕੜਾ ਕੇ ਗੱਲ ਕਰਨੀ ਆ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਖਾਲਸਾ ਜੀ ਨੂੰ ਸਾਫ਼ ਕੱਲ ਕਹਿਣਾ ਚਾਹੁੰਦਾ ਕੁਝ ਲੋਕਾਂ ਦੇ ਨਰਾਜ਼ਗੀਆ ਨੇ ਮੈਂ ਵੀ ਵੋਟਾਂ ਮੰਗ ਕੇ ਗਿਆ ਇੱਥੇ ਪੂਰਾ ਜ਼ੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਗਿਆ ਕਿਸੇ ਪ੍ਰਕਾਰ ਦੀ ਕੋਈ ਠੰਡੇ ਮਿੱਠੀ ਗੱਲ ਨਹੀਂ ਹੋਣੀ ਚਾਹੀਦੀ ਕਿਉਂਕਿ ਹੱਕ ਡਾ ਕੇ ਪੰਜਾਬ ਦੀ ਗੱਲ ਕਰਨੀ ਆ ਆਪਣੇ ਹੱਕਾਂ ਦੀ ਗੱਲ ਕਰਨੀ ਆ ਇਸ ਕਰਕੇ ਇੰਨੇ ਕਮਾ ਉਮੀਦਾਂ ਲੈ ਕੇ ਆਇਆ ਮੈਂ ਬੇੜਤੀਆਂ ਲੈ ਕੇ ਆਇਆ ਕਿ ਆਪਾਂ ਜਿਹੜਾ ਆਪਣੇ ਪੰਜਾਬ ਦੇ ਹੱਕ ਨੇ ਪੰਥ ਕੌਮ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ ਕਿਉਂਕਿ ਹੁਣ ਇਹਨਾਂ ਦੇ ਅੱਲੇ ਪੱਲੇ ਤਾਂ ਲੀਰਾਂ ਦੀ ਖਿੱਦੋ ਨੇ ਸਭ ਖਣ ਚੁੱਕੇ ਨੇਗੇ ਹੁਣ ਠੋਡੀ ਵਾਰੀ ਆ ਤੁਸੀਂ ਕਿਵੇਂ ਪਾਰਾ ਜਣਾ ਸੱਚ ਤੇ ਕਿਵੇਂ ਸੱਤ ਲਈ ਇਹ ਥੋੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਜਿਵੇਂ ਕਿ ਭਾਈ ਸਾਹਿਬ ਨੇ ਇੱਕ ਵਧੀਆ ਗੱਲ ਕਹੀ ਹੈ ਜਿਹਦੇ ਕੋਲੇ ਆਪਣਾ ਹੀ ਲੱਗਦਾ ਵੀ ਦੇਖੋ ਜੀ ਮੈਨੂੰ ਆਪਣਾ ਨਿੱਜ ਪਿਆਰਾ ਜਾਂ ਕੋਈ ਪੈਸੇ ਕਮਾਉਣ ਲਈ ਜਾਂ ਆਪਣੀ ਸ਼ੌਹਰਤ ਕਮਾਉਣ ਲਈ ਆ ਰਿਹਾ ਉਹ ਇਸ ਪਾਰਟੀ ਦੇ ਵਿੱਚ ਨਾ ਆਵੇ ਕਿਉਂਕਿ ਹਿੱਕ ਢਾ ਕੇ ਲੜਨੀ ਪਣੀ ਆ ਪਿੱਛੇ ਜੇ ਨਾ ਕੋਈ ਐਮਐਲਏ ਨਾ ਕੋਈ ਐਮਪੀਆ ਪੁਰਾਣਾ ਰੁਪਿਆ ਨੌਜਵਾਨਾਂ ਦਾ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ダਮ ਲਿਆਤਾ ਸੀਗਾ ਤੁਹਾਡੀ ਤਾਕਤ ਨਾਲ ਇਸ ਕਰਕੇ ਜੁਰਤ ਹੋਣੀ ਚਾਹੀਦੀ ਹੈ ਕੱਲਾ ਐਮਐਲਏ ਜਾਂ ਐਮਪੀ ਬਣਨਾ ਜ਼ਰੂਰੀ ਨਹੀਂ ਪਰ ਇਸ ਤੋਂ ਵੱਡੀ ਜ਼ਰੂਰਤ ਲੋਕਾਂ ਦੇ ਲਈ ਲੜ ਲਈ ਵੀ ਹੋਣੀ ਚਾਹੀਦੀ ਹੈ ਇਹ ਮੈਂ ਸਾਰੇ ਤੁਹਾਡੇ ਲੋਕਾਂ ਨੂੰ ਬੇਨਤੀ ਕਰਦਾ ਇਸ ਕਰਕੇ ਆਪਣੇ ਲਾਲ ਚ ਨਿੱਜੀ ਹਿੱਤ ਤਿਆ ਕੇ ਜਿਵੇਂ ਅੱਜ ਭਾਈ ਅੰਮਰਤਪਾਲ ਜੀ ਬੈਠਾ ਆਪਣੇ ਲੋਕਾਂ ਲਈ ਜੇਲ੍ਹ ਦੇ ਵਿੱਚ ਬੈਠਾ ਪਹਿਲਾਂ NSA ਫਿਰ UAPA ਲਗਾ ਦਿੱਤਾ ਗਿਆ ਇਸ ਕਰਕੇ ਇਸ ਤਰ੍ਹਾਂ ਜੇਲਾ ਕੱਟਣ ਲਈ ਆਪਣੀ ਆਪਣੀ ਕੁਰਬਾਨੀ ਦੇਣ ਲਈ ਤਿਆਰ ਰਹੋ ਕਿਉਂਕਿ ਸਰਕਾਰਾਂ ਨੇ ਬੜਾ ਜ਼ੋਰ ਲਾਉਣਾ ਹੈ ਅੱਜ ਸੁਖਵੀਰ ਬਾਦਲ ਪੂਰੇ ਯਾ ਵੱਡੀਆਂ ਬੱਸਾਂ ਭਰ ਕੇ ਲੈ ਗਿਆ ਹੋ ਜਾਂਦੀਆਂ ਨੇ ਮੈਨੂੰ ਲੱਗਦਾ ਬੱਸਾਂ ਸ਼ਾਇਦ ਕੁਝ ਮੁੜਨੇ ਵੀ ਸ਼ੁਰੂ ਹੋ ਗਈਆਂ ਕਿਉਂਕਿ ਪੈਸਰੇ ਜ਼ੋਰ ਤੇ ਲਾਇਆ ਤੁਸੀਂ ਆਪ ਮਾਰੇ ਚੱਲ ਕੇ ਲੋਕ ਆਇਓ ਇਸ ਕਰਕੇ ਸਾਰਾ ਪੰਜਾਬ ਉਹਨੂੰ ਤਿਆਰ ਹੈ ਬਹੁਤ ਥਾਰੇ ਸਾਰੇ ਥਾਵਾਂ ਤੇ ਨੌਜਵਾਨ ਕੇ ਰਹੇ ਗਏ ਨੇ ਕੋਈ ਗੱਲ ਨਹੀਂ ਜਿੰਨਾ ਮਰਜ਼ੀ ਐਟੀਟਿਊਡ ਦਾ ਜ਼ੋਰ ਲਾਉਣਾ ਲਾ ਲਓ ਇਹ ਪੰਜਾਬ ਦੇ ਵਿੱਚ ਨੇਰੀ ਚੜ ਚੁੱਕੀ ਹੈ ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਬਦਲਾ ਆਊਗਾ ਨਵੀਂ ਖੇਤਰੀ ਪਾਰਟੀ ਆਊਗੀ ਜਿਹੜੀ ਪੰਜਾਬ ਦੇ ਵਿੱਚੋਂ ਪੰਜਾਬ ਵਿਧਾਨ ਸਭਾ ਦੇ ਵਿੱਚੋਂ ਬੈਠ ਕੇ ਬੰਗਾਰੂਗੀ ਮੋਦੀ ਇੱਥੇ ਜਿਹੜਾ ਮਰਜ਼ੀ ਸੈਂਟਰ ਦੇ ਵਿੱਚ ਬੈਠਾ ਹੋਵੇ ਉਹ ਪੰਜਾਬ ਚੱਲ ਕੇ ਆਊਗਾ ਕਿਉਂਕਿ ਉੱਥੇ ਜਾਣ ਦੀ ਲੋੜ ਨਹੀਂ ਜੁਰਤ ਵਾਲੀ ਪਾਰਟੀ ਹੋਣੀ ਚਾਹੀਦੀ ਹੈ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਪਹੁੰਚਿਓ ਤੁਹਾਡੇ ਕੋਲੇ ਇਹੀ ਹੋਣਾ ਚਾਹੀਦਾ ਤੁਹਾਡੇ ਕੋਲੇ ਨਿੱਜ ਨੂੰ ਆਪਣ ਨੂੰ ਸਾਡ ਤੇ ਰੱਖ ਕੇ ਆਇਓ ਤੇ ਆਪਣਾ ਕੁਝ ਪੰਜਾਬ ਲਈ ਕਰ ਲਈ ਆਇਓ ਆਪਣੇ ਕੌਮ ਲਈ ਕੁਝ ਲਈ ਕੁਝ ਕਰ ਲਈ ਆਇਓ ਇਹ ਸੇਵਾ ਕਰ ਲਈ ਆਇਓ ਜਿਵੇਂ ਪਹਿਲਾਂ ਬਾਦਲ ਵੀ ਕਹਿੰਦੇ ਸੀ ਸੇਵਾ ਕਰ ਰਹੇ ਆ ਰਾਜ ਨਹੀਂ ਸੇਵਾ ਉਹਨਾਂ ਨੇ ਜਿਹੜੀ ਸੇਵਾ ਕੀਤੀ ਉਸ ਨੂੰ ਸਭ ਨੂੰ ਪਤਾ ਹੀ ਆ ਪੰਜਾਬ ਦੇ ਲੋਕਾਂ ਨੂੰ ਉਹੋ ਜੀ ਸੇਵਾ ਕਰਨ ਲਈ ਨਾ ਆਇਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਵੀ ਜਾਣ ਤੁਸੀਂ ਇੱਥੇ ਪਹੁੰਚਿਓ वाहेगुरु जी का खालसा श्री वाहेगुरु जी की फतेह बोले सोनिहार बहुत बहुत धन्यवाद वाहेगुरु जी का खालसा श्री